ਨਸ਼ਿਆਂ ਦੇ ਵਿਰੁੱਧ ਕਾਰਵਾਈ ਚੱਲ ਰਹੀ ਹੈ, ਕਿੰਨੇ ਕੁ ਮੁਕੱਦਮੇ ਦਰਜ ਕੀਤੇ ਜਾ ਚੁੱਕੇ ਨੇ ਤੇ ਕਿੰਨੇ ਕੁ ਆਰੋਪੀ ਫੜੇ ਜਾ ਚੁੱਕੇ ਨੇ ਇਸ ਤੱਕ?
ਦੇਖੋ ਜੀ, ਜਿਹੜੀ ਆਪਣੀ ਪੰਜਾਬ ਸਰਕਾਰ ਦੁਆਰਾ, ਸੀਐਮ ਸਾਹਿਬ ਦੁਆਰਾ ਜਿਹੜਾ ਯੁੱਧ ਨਸ਼ਾ ਵਿਰੁੱਧ ਛੇੜਿਆ ਗਿਆ ਹੈ, ਉਸ ਦੇ ਤਹਿਤ, ਲੜੀ ਤਹਿਤ ਕਾਰਵਾਈ ਕਰਦੇ ਹੋਏ 1 ਮਾਰਚ ਤੋਂ ਇਹ ਜਿਹੜਾ ਹੈਗਾ ਇਹਦਾ ਐਲਾਨ ਹੋਇਆ ਸੀਗਾ ਸੀਐਮ ਸਾਹਿਬ ਵੱਲੋਂ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਸਾਡੇ ਵੱਲੋਂ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਵਿੱਚ ਮੁੱਲਾਂਪੁਰ ਸਬ ਡਿਵੀਜ਼ਨ ਦੇ ਵੱਲੋਂ, ਜਿਹਦੇ ਵਿੱਚ ਮੁੱਲਾਂਪੁਰ ਥਾਣਾ, ਮਾਜਰੀ, ਸਿਟੀ ਕੁਰਾਲੀ ਥਾਣਾ ਤੇ ਸਦਰ ਕੁਰਾਲੀ ਥਾਣਾ, ਜਿਹੜੇ ਇਹ ਸਾਰੇ ਆ ਜਾਂਦੇ ਨੇ, ਇਹਨਾਂ ਦੇ ਵਿੱਚ ਸਾਡੇ ਵੱਲੋਂ ਜਿਹੜੀਆਂ ਹੈਗੀਆਂ ਅਪਰੋਕਸੀਮੇਟਲੀ 40 FIRs plus lodge ਕਰ ਚੁੱਕੇ ਹਾਂ ਅਸੀਂ, ਜਿਹਦੇ ਵਿੱਚ 70 ਦੇ ਕਰੀਬ ਬੰਦੇ ਅਰੈਸਟ ਹੋ ਚੁੱਕੇ ਨੇ। ਤੇ ਇਹਦੇ ਨਾਲ ਨਾਲ ਹੀ ਸਾਡੇ ਜਿਹੜੇ ਹੈਗੇ ਨੇ 70 ਦੇ ਕਰੀਬ ਹੀ ਜਿਹੜੇ ਬੰਦੇ ਨੇ ਇਸ ਤੋਂ ਇਲਾਵਾ ਉਹ ਜਿਹੜੇ ਹੈਗੇ ਨੇ ਡੀ ਐਡਿਕਸ਼ਨ ਜਾਂ ਓਟ ਕਲੀਨਿਕ ਦੇ ਨਾਲ ਜੋੜੇ ਗਏ ਨੇ। ਤੇ ਇਹ ਡਰਾਈਵ ਜਿਹੜੀ ਹੈਗੀ ਹੈ ਲਗਾਤਾਰ ਚੱਲ ਰਹੀ ਹੈ। ਇਹਦੇ ਵਿੱਚ ਜਿਹੜਾ ਹੈਗਾ ਸਾਥੋਂ ਪੈਡਲਰ ਤੋਂ ਲੈ ਕੇ ਜਿਹੜੇ ਮੇਨ ਸਮਗਲਰ ਨੇ, ਉਹ ਸਾਰੇ ਅਰੈਸਟ ਕੀਤੇ ਜਾ ਰਹੇ ਨੇ।
ਪਿੰਡਾਂ ਵਿੱਚ ਵੀ ਕੋਈ ਮੀਟਿੰਗਾਂ ਕੀਤੀਆਂ ਜਾ ਰਹੀਆਂ ਲੋਕਾਂ ਨੂੰ ਅਵੇਅਰ ਕਰਨ ਦੇ ਲਈ?
ਜਿਹੜੀਆਂ ਮੀਟਿੰਗਸ ਨੇ ਜੀ, ਉਹ ਤੁਸੀਂ ਰੈਗੂਲਰ ਕਵਰ ਕਰ ਹੀ ਰਹੇ ਹੋ, ਸਾਰਾ ਮੀਡੀਆ ਵੀ ਕਵਰ ਕਰ ਹੀ ਰਿਹਾ ਹੈ। ਘੱਟੋ ਘੱਟ ਜਿਹੜੀਆਂ ਹੈਗੀਆਂ ਨੇ 100 ਦੇ ਕਰੀਬ ਅਸੀਂ ਮੀਟਿੰਗਸ ਜਿਹੜੀਆਂ ਹੈਗੀਆਂ ਨੇ ਅਸੀਂ ਪਿਛਲੇ ਦਿਨੀਂ ਜਿਹੜਾ ਹੈਗਾ 2-3 ਮਹੀਨਿਆਂ 'ਚ ਕਰ ਚੁੱਕੇ ਹਾਂ। ਡੇਲੀ ਦੇ ਕਰੀਬ ਸਾਡੀਆਂ 5-6 ਮੀਟਿੰਗਸ ਹੋ ਰਹੀਆਂ ਨੇ ਤੇ ਜ਼ਿਆਦਾ ਵੀ ਹੋ ਜਾਂਦੀਆਂ ਨੇ। ਤੋ ਜਿਸ ਤਰ੍ਹਾਂ ਕੱਲ੍ਹ ਦੀ ਗੱਲ ਹੈ, ਕੱਲ੍ਹ ਸਾਡੀਆਂ 5 ਤੇ 2, 10 ਦੇ ਕਰੀਬ ਮੀਟਿੰਗਸ ਅਸੀਂ ਕੀਤੀਆਂ ਨੇ। ਦੋ ਮੁੱਲਾਂਪੁਰ ਦੇ ਵਿੱਚ ਹੋਈਆਂ ਨੇ, ਦੋ ਮਾਜਰੀ 'ਚ ਹੋਈਆਂ ਨੇ, ਇੱਕ ਸਿਟੀ ਕੁਰਾਲੀ 'ਚ ਹੋਈ ਹੈ ਜੀ, ਤੇ ਪੰਜ ਮੀਟਿੰਗਸ ਜਿਹੜੀਆਂ ਹੈਗੀਆਂ ਨੇ ਸਦਰ ਕੁਰਾਲੀ ਦੇ ਏਰੀਏ 'ਚ ਹੋਈਆਂ ਨੇ। ਤੋ ਇਸ ਤਰੀਕੇ ਦੇ ਨਾਲ ਡੇਲੀ ਬੇਸਿਸ ਤੇ ਜਿਹੜੀਆਂ ਹੈਗੀਆਂ ਨੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਸੀਐਮ ਸਾਹਿਬ ਨੇ ਇੱਕ ਹੋਏ ਨਸ਼ਾ ਮੁਕਤ ਜਿਹੜੀ ਹੈਗੀ ਹੈ ਰੈਲੀ ਸ਼ੁਰੂ ਕੀਤੀ ਹੈ, ਨਸ਼ਾ ਮੁਕਤ ਜਿਹੜਾ ਸੈਮੀਨਾਰ ਕਰ ਰਹੇ ਹਾਂ ਬਾਰ-ਬਾਰ ਆਪਾਂ ਪਿੰਡਾਂ 'ਚ ਜਾ ਕੇ, ਉਹਦੇ ਤਹਿਤ ਵੀ ਲਗਾਤਾਰ ਜਿਹੜੀ ਹੈਗੀ ਕਾਰਵਾਈ ਚੱਲ ਰਹੀ ਹੈ ਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਕਿ ਉਹ ਸਾਨੂੰ ਇਹਦੇ ਬਾਰੇ ਜਿਹੜਾ ਹੈਗਾ ਜਾਗਰੂਕ ਕਰਨ, ਸਾਨੂੰ ਜਿਹੜੀ ਵੀ ਉਹਨਾਂ ਦੇ ਏਰੀਆ ਦੇ ਵਿੱਚ ਕੋਈ ਗੱਲ ਪਤਾ ਲੱਗਦੀ ਹੈ ਸਾਨੂੰ ਇੰਟੀਮੇਟ ਕਰਨ, ਤਾਂ ਜੋ ਅਸੀਂ ਉਹਦੇ ਤੇ ਬਣਦਾ ਐਕਸ਼ਨ ਲੈ ਸਕੀਏ। ਤੇ ਇਹਦੇ ਨਾਲ ਹੀ ਮੇਰੀ ਲੋਕਾਂ ਨੂੰ ਵੀ ਅਪੀਲ ਹੈ ਕਿ ਉਹ ਵੀ ਆਪਣੀ ਜ਼ਿੰਮੇਵਾਰੀ ਇਹਦੇ ਵਿੱਚ ਸਮਝਣ। ਅਸੀਂ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ, ਵਾਰਡਸ ਦੇ ਵਿੱਚ ਅਸੀਂ VDC ਤੇ WDC ਬਣਾਈਆਂ ਨੇ ਜੀ, ਵਿਲੇਜ ਡਿਫੈਂਸ ਕਮੇਟੀਆਂ, ਤੇ WDC ਦਾ ਮਤਲਬ ਵਾਰਡ ਡਿਫੈਂਸ ਕਮੇਟੀ। ਇਹਨਾਂ ਕਮੇਟੀਆਂ ਦਾ ਪਰਪਸ ਇਹ ਹੈ, ਇਹਦੇ ਵਿੱਚ ਉੱਥੋਂ ਦੇ ਏਰੀਏ ਦੇ 8-10 ਬੰਦੇ ਜਿਹੜੇ ਹੈਗੇ ਨੇ, ਮੋਤਬਰ ਬੰਦੇ, ਜਿਹੜੇ ਇਸ ਕੰਮ ਨੂੰ ਲੈ ਕੇ ਪ੍ਰੋਪੈਲਡ ਨੇ, ਜੁਝਾਰੂ ਨੇ, ਵੀ ਅਸੀਂ ਕੁਝ ਆਪਾਂ ਜਿਹੜਾ ਹੈਗਾ ਆਪਣੇ ਏਰੀਏ ਚੋਂ, ਆਪਣੇ ਵਾਰਡ ਚੋਂ, ਆਪਣੇ ਪਿੰਡ ਚੋਂ ਨਸ਼ੇ ਨੂੰ ਖਤਮ ਕਰਨਾ ਹੈ। ਅਸੀਂ ਉਹਨਾਂ ਦੀ ਜ਼ਿੰਮੇਵਾਰੀ ਵੀ ਇਹਦੇ ਵਿੱਚ ਇਹ ਲਾਈ ਹੈ ਕਿ ਉਹ ਪੈਰਲਲ ਸਾਡੇ ਨਾਲ ਕੰਮ ਕਰਦੇ ਹੋਏ ਜਿਹੜੇ ਬੰਦੇ ਨਸ਼ੇ ਦੇ ਵਿੱਚ ਪੈ ਗਏ ਨੇ, ਚਾਹੇ ਕੰਜ਼ਿਊਮਰ ਹੈ ਤੇ ਚਾਹੇ ਕੋਈ ਪੈਡਲਰ ਹੈ, ਉਹਦੇ ਬਾਰੇ ਜਿਹੜਾ ਹੈਗਾ ਉਹਦੇ ਤੇ ਚੈੱਕ ਰੱਖਣ, ਉਹਨਾਂ ਦੇ ਪਰਿਵਾਰ ਨਾਲ ਰਾਬਤਾ ਰੱਖਣ। ਅਗਰ ਕੋਈ ਬੰਦਾ ਨਸ਼ਾ ਛੁਡਾਊ ਕੇਂਦਰ ਤੋਂ ਵਾਪਸ ਆ ਕੇ ਦੁਬਾਰਾ ਫਿਰ ਨਸ਼ੇ 'ਚ ਇਨਵੋਲਵ ਹੋਣ ਦੇ ਵਿੱਚ ਲੱਗਦਾ ਹੈ ਤਾਂ ਸਾਨੂੰ ਸੂਚਿਤ ਕਰਨ। ਪਹਿਲਾਂ ਤਾਂ ਕਾਉਂਸਲਿੰਗ ਵਾਲੇ ਪਾਸੇ ਦੇਖਿਆ ਜਾਏਗਾ, ਇਨ ਕੇਸ ਉਹ ਬੰਦਾ ਨਹੀਂ ਸੁਧਰਦਾ ਹੈਗਾ ਤਾਂ ਫਿਰ ਉਹਦੇ ਤੇ ਜੋ ਬਣਦਾ ਕਾਨੂੰਨੀ ਐਕਸ਼ਨ ਹੈ ਉਹ ਵੀ ਲਿੱਤਾ ਜਾਏਗਾ। ਪਰ ਇਹਦੇ ਵਿੱਚ ਜਿਹੜੀ ਹੈਗੀ ਹੈ ਪੁਲਿਸ ਤੇ ਸਰਕਾਰ ਦੇ ਨਾਲ ਨਾਲ ਪਬਲਿਕ ਦਾ ਸਭ ਤੋਂ ਵੱਡਾ ਰੋਲ ਹੈਗਾ, ਤੇ ਜੇ ਆਪਾਂ ਪਬਲਿਕ ਸਾਡੇ ਨਾਲ ਇਹ ਰੋਲ ਨਿਭਾਊਗੀ ਤਾਂ ਨਸ਼ਾ ਮੁਕਤ ਪੰਜਾਬ ਡੈਫੀਨਿਟਲੀ ਜੋ ਆਪਣਾ ਚੱਲ ਰਿਹਾ ਹੈ ਉਹ ਆਪਾਂ ਅਚੀਵ ਕਰਾਂਗੇ, ਅਦਰਵਾਈਜ਼ ਇਹਦੇ ਵਿੱਚ ਸਮਾਂ ਲੱਗੇਗਾ।
ਸਰ, ਜਿਹੜਾ ਤੁਹਾਨੂੰ ਕੋਈ ਜਾਣਕਾਰੀ ਦਿੰਦਾ ਉਹਦਾ ਗੁਪਤ ਨੰਬਰ ਰੱਖਿਆ ਜਾਏਗਾ ਤੇ ਹੋਰ ਕਿਹੜੇ ਨੰਬਰ ਤੇ ਤੁਹਾਡੇ ਨਾਲ ਕੰਟੈਕਟ ਕਰੇ ਬੰਦਾ?
ਦੇਖੋ ਜੀ, ਜਿਹੜਾ ਹੈਗਾ ਮੇਰੇ ਸਾਰੇ SHOs ਦੇ ਨੰਬਰ ਜਿਹੜੇ ਹੈਗੇ ਨੇ ਡਿਸਪਲੇ ਤੇ ਹੈਗੇ ਨੇ ਜੀ ਆਪਣੇ ਆਪਣੇ ਥਾਣਿਆਂ ਦੇ। ਤੇ ਜਿਹੜਾ ਹੈਗਾ ਜੇ ਮੈਂ ਹੁਣ ਗੱਲ ਕਰਾਂ ਕਿ ਮੇਰਾ 77101 11912 ਮੇਰਾ ਨੰਬਰ ਹੈਗਾ। ਫੋਨ ਜੇ ਨਹੀਂ ਵੀ ਚੱਕਦੇ, ਤੁਸੀਂ ਮੈਸੇਜ ਡ੍ਰੌਪ ਕਰ ਦਿਓ, ਜਦੋਂ ਟਾਈਮ ਲੱਗੇਗਾ ਤੁਹਾਡੇ ਨਾਲ ਗੱਲ ਕਰ ਲਈ ਜਾਏਗੀ ਤੇ ਜਿਹੜੀ ਵੀ ਚੀਜ਼ ਤੁਸੀਂ ਕਹੋਗੇ ਉਹਨੂੰ ਵੈਰੀਫਾਈ ਕਰਦੇ ਹੋਏ ਉਸ ਦੇ ਉੱਤੇ ਜੋ ਬਣਦਾ ਕਾਨੂੰਨੀ ਐਕਸ਼ਨ ਹੈਗਾ ਉਹ ਲੈ ਲਿਆ ਜਾਏਗਾ।
Okay sir, thank you.
Thank
ਤੇ ਲੋਕਾਂ ਨੂੰ ਕੋਈ ਕੀ ਕਹਿਣਾ ਚਾਹੋਗੇ ਤੇ ਨਸ਼ੇ ਬਾਰੇ, ਪਬਲਿਕ ਨੂੰ?
ਨਸ਼ੇ ਬਾਰੇ ਇਹੀ ਕਹਿਣਾ ਚਾਹੂੰਗਾ ਜੀ ਵੀ ਆਪਣੀ ਪਾਪੂਲੇਸ਼ਨ ਦੇ ਵਿੱਚੋਂ ਬਹੁਤ ਹੀ ਘੱਟ ਪਰਸੈਂਟੇਜ, ਚਾਹੇ ਵਾਰਡ ਹੈ ਚਾਹੇ ਪਿੰਡ ਹੈ, ਉਹ ਨਸ਼ੇ 'ਚ ਲੱਗੀ ਹੈ। ਇਹਦੇ ਵਿੱਚ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਉਹ ਕਿਤੇ ਨਾ ਕਿਤੇ ਬੱਚੇ ਦੇ ਉੱਤੇ ਜਿਹੜਾ ਹੈਗਾ ਚੈੱਕ ਮਾਪਿਆਂ ਦਾ ਹੋ ਗਿਆ ਚਾਹੇ ਸੁਸਾਇਟੀ ਦਾ ਹੈਗਾ, ਉੱਥੇ ਕਿਤੇ ਨਾ ਕਿਤੇ ਕਮੀ ਜਾਂਦੀ ਹੈ। ਸਭ ਤੋਂ ਵੱਡਾ ਰੋਲ ਹੈਗਾ ਪਰਿਵਾਰ ਦਾ ਆਪਣਾ। ਜੇ ਕਿਸੇ ਜਿੰਨੀਆਂ ਮੈਂ ਪਿੰਡਾਂ 'ਚ ਮੀਟਿੰਗ ਕੀਤੀਆਂ, ਜਿਵੇਂ ਮੰਨ ਲਓ 4-5 ਹਜ਼ਾਰ ਦੀ ਪਾਪੂਲੇਸ਼ਨ ਹੈ ਤਾਂ ਉਹਨਾਂ ਦੇ ਵਿੱਚੋਂ 10 ਕੁ ਬੰਦਿਆਂ ਦਾ ਵੱਧੋ ਵੱਧ ਆਉਂਦਾ ਕਿ ਜੀ ਇਹਦੇ ਵਿੱਚ ਹੈਗੇ ਨੇ। ਤੇ ਜੇ ਉਹ ਬੰਦੇ ਹੈਗੇ ਨੇ ਤਾਂ ਉਹਦੇ ਨਾਲੋਂ ਤੁਸੀਂ ਦੇਖੋ ਤਾਂ 3500 4000 ਦੇ ਕਰੀਬ ਬੰਦਾ ਨਹੀਂ ਵੀ ਹੈਗਾ। ਤਾਂ ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਉਹਨਾਂ ਦੇ ਪਰਿਵਾਰਾਂ ਨੇ ਆਪਦੇ ਬੱਚਿਆਂ ਨੂੰ ਸਾਂਭਿਆ ਹੋਇਆ ਸੀ, ਉਹਨਾਂ ਦੀ ਸੰਗਤ ਚੰਗੀ ਸੀਗੀ, ਤਾਂ ਇਹ ਇਫੈਕਟ ਸੀਗੇ। ਤਾਂ ਪਰਿਵਾਰਾਂ ਦਾ ਬਹੁਤ ਵੱਡਾ ਰੋਲ ਹੈਗਾ ਕਿ ਆਪਦੇ ਬੱਚਿਆਂ ਨੂੰ ਇਸ ਚੀਜ਼ ਦੇ ਵਿੱਚ ਚੈੱਕ 'ਚ ਰੱਖਣ। ਅਗਰ ਕੋਈ ਬੱਚਾ ਇਸ ਚੀਜ਼ ਤੋਂ ਸਲਿੱਪਰੀ ਸਲੋਪ ਹੈ, ਅਗਰ ਕੋਈ ਇਹ ਤੋਂ ਰੁੜਦਾ ਹੈਗਾ ਤੇ ਕੋਈ ਨਸ਼ੇ 'ਚ ਪੈਣ ਲੱਗਦਾ ਹੈ, ਤਾਂ ਤੁਸੀਂ ਉਹਦੇ ਬਾਰੇ ਸੂਚਿਤ ਕਰੋ, ਉਹਦੇ ਬਾਰੇ ਸਾਨੂੰ ਸੂਚਿਤ ਕੀਤਾ ਜਾਵੇ, ਬੱਚੇ ਦੀ ਕਾਉਂਸਲਿੰਗ ਕੀਤੀ ਜਾਵੇ, ਉਹਨੂੰ ਉੱਥੇ ਹੀ ਰੋਕਿਆ ਜਾ ਸਕਦਾ ਹੈ। ਸ਼ੁਰੂ 'ਚ ਜੇ ਆਪਾਂ ਬੱਚੇ ਨੂੰ ਇਸ ਚੀਜ਼ 'ਚ ਰੋਕ ਲਾਂਗੇ ਤਾਂ ਉਹ ਨਸ਼ੇ ਦੀ ਦਲਦਲ 'ਚ ਨਹੀਂ ਫਸੂਗਾ ਤੇ ਇਹ ਚੀਜ਼ ਅੱਗੇ ਨਹੀਂ ਵਧੂਗੀ। ਧੰਨਵਾਦ, ਜੈ ਹਿੰਦ।
Thank you ਜੀ।